ਇਹ ਉਹਨਾਂ ਦੇ ਖੁਸ਼ ਹੋ, ਜਿਵੇਂ ਆਪਾਂ ਕਹਿ ਦਿੰਦੇ ਨੀ, ਬੁੱਲ ਜੇ ਚੱਕਣ ਲੱਗ ਜਾਂਦਾ ਪਸ਼ੂ ਵੀ ਐਂ ਕਰਦਾ ਕਰਦਾ। ਇੱਕ ਹੁਣ ਆਹ ਸਿੰਗ ਜਿਹਾ ਨਾ, ਇਹ ਵੀ ਮਾੜਾ ਜਿਹਾ ਸੈੱਟ ਕਰਾਉਣਾ ਪਊ ਇਹਦਾ, ਭਰਵਾ ਕੇ ਸੈਟਿੰਗ ਕਰਨੀ ਪਊ ਇਹਦੀ। ਹਾਂ ਬਿੱਲੋ, ਚੱਕਦੇ ਆ ਕੋਈ ਨਾ ਫੋਨ, ਹੁਣ ਤਾਂ ਉਹ ਉੱਥੇ ਹੀ ਪਿਆ ਮੇਰਾ ਮੰਜੇ ਤੇ। ਹਾਂ ਠੀਕ ਹੈ ਉਹ ਬਿੱਲੋ। ਹੁਣ ਇਹਨੂੰ ਨਾ ਮੂੰਹ ਫੜਨ ਫੁੜਨ ਲਾਉਣੇ ਆ ਮਾੜਾ ਮੋਟਾ, ਜਿਵੇਂ ਦਿੱਤਾ ਉੱਤਾ ਬਿਮਾਰ ਜੂਗੀ, ਦਵਾਈਆਂ ਦੂੰਆਂ ਦੇ ਕੇ ਸੈੱਟ ਕੀਤੀ। ਤੇ ਬਾਕੀ ਦੇਖਿਆ ਬਸ ਇਹਨੂੰ ਆਇਆ ਨਾ ਥੋੜ੍ਹਾ ਜਿਹਾ ਵੀ ਹੁਣ ਪਿਆਰ ਨਾਲ, ਵੀ ਜਿਵੇਂ ਪਹਿਲੇ ਜਦੋਂ ਆਪਾਂ ਪਹਿਲਾਂ ਨਹੀਂ ਘਰੇ ਉਦੋਂ ਕੈਲਸ਼ੀਅਮ ਦਿੰਦੇ, ਉਵੇਂ ਗਜਾਉਣਾ ਹੈ। ਉਹ ਪ੍ਰੋਬਲਮ ਆਉਂਦੀ ਆ ਮੁੜ ਕੇ। ਜਿਵੇਂ ਹੁਣ ਗੁੜ ਖਾਣੋਂ ਹਟ ਗਈ ਸੀ, ਉਹ ਵੀ ਊਂ ਨਹੀਂ ਲੈਂਦੀ ਸੀ, ਤੇ ਲਹਿਰਾ ਪਾ ਕੇ ਦੇਣਾ ਪਿਆ ਦੋ ਦਿਨ ਹਨਾ, ਵੀ ਠੰਡ ਠੁੰਡ ਲੱਗੀ ਸੀ, ਟੈਂਪਰੇਚਰ ਡਾਊਨ ਹੁੰਦਾ ਸੀ। ਤੇ ਬਾਕੀ ਚੰਚਲ ਨੇ ਬਹੁਤ ਮਿਹਨਤ ਕੀਤੀ ਹੈ। ਤੇ ਤੇ ਗੱਲ ਕਰੋ, ਉਹ ਸਮਾਂ ਬਾਹਲਾ ਲੱਗਦਾ ਸੀ ਪਸ਼ੂ ਨਾ ਉਦੋਂ ਜਿਹੜਾ ਦੁੱਧ ਬਣਾਉਣਾ ਹੁੰਦਾ ਨਾ ਪਸ਼ੂ, ਜਿਵੇਂ ਮੰਨ ਲਾ ਹੁਣ ਵੀ ਐਵਰੇਜ ਘੰਟੇ ਦਾ ਲੀਟਰ ਤੇ ਇੱਕ ਕਿੱਲੋ ਬਣੀ ਜਾਂਦਾ, ਇੱਕ ਕਿੱਲੋ ਦੀ ਐਵਰੇਜ ਮੰਨ ਲਾ ਹੁਣ ਆਪਾਂ ਨੂੰ ਕੋਲ ਟਾਈਮ ਆ, ਆਪਾਂ ਜਿੱਥੇ ਪਸ਼ੂ ਜੇ ਮੂੰਹ ਫੜਾਉਂਦਾ, ਉਹਨੇ ਕੀ ਕਰਨਾ, ਮਾੜਾ ਜਿਹਾ ਪਸ਼ੂ ਦਾ ਵੀ ਕੜੱਤਣ ਵਾਲੀ ਚੀਜ਼ ਜਦੋਂ ਨਹੀਂ ਪਾਉਂਦੇ, ਵੀ ਆਮ ਗੁੜ ਦੇਤਾ ਜਾਂ ਕੁਛ ਹੋਰ ਦੇਤਾ, ਵੀ ਉਹ ਕੰਮ ਚੱਲੀ ਜਾਣਾ। ਤੇ ਉਦੋਂ ਬਾਅਦ ਬਸ ਵੀ ਪਸ਼ੂ ਨੂੰ ਦੋ ਮਿੰਟਾਂ 'ਚ ਹੀ ਪਸ਼ੂ ਫ੍ਰੀ ਹੈ। ਉਹਦੀ ਮਤਲਬ ਜਿਹੜੀ ਦੁੱਧ ਦੀ ਰਫਤਾਰ ਆ, ਤੁਸੀਂ ਦੇਖ ਲਓ ਵੀ ਜੇ ਬਾਰਾਂ ਕਿਲੋ ਦਾ ਚੱਲੀ ਜਾਂਦਾ, ਗਿਆਰਾਂ ਕਿਲੋ ਦਾ ਚੱਲੀ ਜਾਂਦਾ, ਤਾਂ ਤੁਸੀਂ ਘੰਟੇ ਦਾ ਤੁਸੀਂ ਦੇਖ ਲਓ ਵੀ ਕਿੰਨਾ ਦੁੱਧ ਉਹ ਪੈਦਾ ਕਰਦਾ। ਜੇ ਅੱਧਾ ਘੰਟਾ ਉਵੇਂ ਡਿਸਟਰਬ ਹੋ ਗਿਆ, ਠੀਕ ਆ, ਦਸ ਪੰਦਰਾਂ ਮਿੰਟ ਚੀਜ਼ ਦੇਣ ਨੂੰ ਲੱਗਦੇ ਆ, ਦਸ ਪੰਦਰਾਂ ਮਿੰਟ ਪਸ਼ੂ ਡਰੀ ਜਾਂਦਾ ਬੰਦੇ ਤੋਂ, ਫਿਰ ਦਸ ਪੰਦਰਾਂ ਮਿੰਟਾਂ ਬਾਅਦ ਮਾੜੇ ਮੋਟੇ ਮੂੰਹ ਮਾਰ ਕੇ ਕੱਖ ਕੁੱਖ, ਉਹ ਜਿਹੜਾ ਘੰਟਾ ਹੁੰਦਾ ਉਹਦਾ ਐਂ ਖਰਾਬ ਹੋ ਜਾਂਦਾ। ਇਹ ਚੀਜ਼ਾਂ ਜਿਹੜੀਆਂ ਸਿੱਖਣ ਨੂੰ ਮਿਲੀਆਂ ਆਪਾਂ ਨੂੰ ਵੀ। ਤੇ ਕਹਿੰਦੇ ਹੁੰਦੇ ਆ ਬਾਕੀ ਬੰਦਾ ਸਾਰੀ ਉਮਰ ਹੀ ਸਿੱਖਦਾ ਹੀ ਰਹਿੰਦਾ ਕੁਛ ਨਾ ਕੁਛ, ਜਦੋਂ ਮੇਲਿਆਂ 'ਤੇ ਜਾਂਦੇ ਰਹਿੰਦੇ ਹਾਂ, ਪਰ ਸਿੱਖਣ ਨੂੰ ਬਹੁਤ ਕੁਛ ਮਿਲਦਾ। ਹੁਣ ਉਹ ਚੀਜ਼ਾਂ ਹੁਣ ਪਹਿਲਾਂ ਹੀ ਅਪਣਾਵਾਂਗੇ, ਠੀਕ ਹੈ। ਵੀ ਜਿਵੇਂ ਪਸ਼ੂ ਨੂੰ ਬਸ ਵੀ ਇੰਨਾ ਕੁ ਵਧੀਆ ਪਿਆਰ ਨਾਲ ਰੱਖੋ ਆ, ਜਿਹੜੀ ਕੋਈ ਵੀ ਚੀਜ਼ ਹੈ, ਜਦੋਂ ਕੋਈ ਬਿਮਾਰ ਹੁੰਦਾ ਹੈ, ਕੋਈ ਮਿੱਠੀ ਚੀਜ਼, ਕੋਈ ਕੈਲਸ਼ੀਅਮ ਪਸ਼ੂ ਫੀਡ 'ਚ ਨਹੀਂ ਖਾਂਦਾ, ਉਹ ਦੇਣਾ। ਪਸ਼ੂ ਨੂੰ ਪਤਾ ਹੋਵੇ ਵੀ ਯਾਰ ਹੁਣ ਮੈਨੂੰ ਇਹੋ ਜਿਹੀ ਚੀਜ਼ ਦੇਣੀ ਹੈ, ਪਸ਼ੂ ਨੇ ਬਸ ਉਹਦੀ ਮਾੜਾ ਜਿਹਾ ਲੈਣਾ, ਕੋਈ ਗੁੜ ਖਾਣਾ ਤਾਂ ਪਸ਼ੂ ਨੂੰ ਮੂੰਹ 'ਚ ਪਾਈ ਗਏ ਤੇ ਪਸ਼ੂ ਖਾਈ ਜਾਵੇ, ਠੀਕ ਹੈ। ਤੇ ਕਿੱਥੇ ਆਪਾਂ ਉਹ ਚੀਜ਼ਾਂ ਜਿਹੜੀਆਂ ਧਲਿਆਰਾ ਪਾ ਕੇ ਦਿੰਦੇ, ਪ੍ਰੋਬਲਮ ਆਉਂਦੀ ਹੈ ਉਹਦੀ। ਤਾਂ ਹੁਣ ਉਹ ਸੈਟਿੰਗ ਕਰਾਂਗੇ ਇਹਨੂੰ ਵਧੀਆ ਨਾ ਪਿਆਰ ਨਾਲ। ਇਹ ਕਰਨ ਐਤੀ ਲੱਗੀ ਸੀ, ਪਰ ਆਪਦਾ ਸਮਾਂ ਸਮਾਂ ਬਹੁਤ ਘੱਟ ਲੱਗਿਆ। ਪਹਿਲਾਂ ਛੋਟੀਆਂ ਹੁੰਦੀਆਂ ਦਾ ਥੋੜ੍ਹਾ ਜਿਹਾ ਜਦੋਂ ਬਰੀਡਿੰਗ ਜ਼ਿਆਦਾ ਇੱਕਦਮ ਕੀਤੀ ਹੈ ਨਾ, ਉਦੋਂ ਬਾਹਰ ਦੀ ਭੱਜ ਨੱਠ ਨਹੀਂ ਸੀਗੀ, ਉਦੋਂ ਉਹਨਾਂ ਨੂੰ ਬੜਾ ਪਿਆਰ ਨਾਲ ਜਿਵੇਂ ਹੁਣ ਐਂ ਲਾਡ ਕਰੀ ਜਾਣਾ, ਮੂੰਹ 'ਚ ਹੱਥ ਪਾਈ ਜਾਣਾ ਹੈ ਨਾ, ਕਿਤੇ ਗੁੜ ਖਵਾਤਾ, ਕਿਤੇ ਰੋਟੀ ਖਵਾਤੀ, ਕਿਤੇ ਕੁਛ ਖਵਾਤਾ ਐਂ। ਉਹ ਚੀਜ਼ਾਂ ਹੁਣ ਇਹਨਾਂ ਨਾਲ ਨਹੀਂ ਹੁੰਦੀਆਂ, ਸਾਲ ਸਾਲ ਹੋ ਗਿਆ। ਫਿਰ ਇਹਨਾਂ ਨੂੰ ਜਦੋਂ ਨਵੇਂ ਤਰੀਕੇ ਨਾਲ ਦੁਬਾਰੇ ਹੁੰਦਾ, ਫਿਰ ਇਹ ਡਰਨ ਲੱਗ ਜਾਂਦੀਆਂ।
ਕਿਉਂਕਿ ਪਸ਼ੂ ਕਿਉਂਕਿ ਬਾਹਰ ਜਾ ਕੇ ਜਿਵੇਂ ਹੁਣ ਘਰੇ ਆਪਾਂ ਲੇਟੀ 'ਚੋਂ ਕੋਈ ਸਮਾਨ ਪਾ ਕੇ ਰਲਾ ਕੇ ਦਿੰਦੇ ਹਾਂ ਤੇ ਪਸ਼ੂ ਬਾਹਰ ਜਾ ਕੇ ਆਟੋਮੈਟਿਕ ਖੁਰਾਕ ਖਰੂਕ ਛੱਡ ਜਾਂਦਾ। ਪਰ ਜਿਹੜੀ ਚੀਜ਼ ਕੋਈ ਲੀਵਰ ਟੌਨਿਕ ਦੇਣੀ ਆ, ਜੇ ਉਹਦੀ ਲੋੜ ਹੈ ਤਾਂ ਬੰਦਾ ਵੀ ਮਤਲਬ ਇੱਦਾਂ ਉਹਨੂੰ ਪਹਿਲਾਂ ਹੀ ਗਝਾਇਆ ਵਾ ਹੋਵੇ। ਪਹਿਲਾਂ ਹੁਣ ਆਈਂ ਹੁੰਦੀਆਂ ਜਿਵੇਂ ਘਰੇ ਹੁਣ ਝੋਟੀਆਂ ਝੋਟੀਆਂ ਆਪਾਂ ਕਰਦੇ, ਤਾਂ ਹੁਣ ਥੋੜ੍ਹਾ ਜਿਹਾ ਫਿਰ ਆ ਵੀ ਥੋੜ੍ਹੀ ਜਿਹੀ ਟੋਨੀ ਉਹ ਹੁੰਦੀ ਜਾਂਦੀ ਆ ਕਮਜ਼ੋਰੀ, ਇਹਨੂੰ ਨਾ ਲੈਦਾ ਵੀ ਨਾ ਐਕਸਟਰਾ ਵੀ ਥੋੜ੍ਹੀ ਜਿਹੀ ਪਾਇਆ ਕਰੋ ਖੁਰਾਕ ਖਰੂਕ ਬਾਅਦ ਦੇ ਵਿੱਚ ਐਕਸਟਰਾ ਪਾ ਕੇ ਹੈ ਨਾ, ਕੱਖ ਪੱਠਾ ਤੇ ਵੀ ਕਿੱਲੋ ਕੁ ਅੱਧਾ ਕਿੱਲੋ ਕੋਈ ਚੌਕਰ ਪਾ ਕੇ ਨਾਲ ਤੇ ਕਣਕ ਦਾ ਜਿਵੇਂ ਦਾਣਾ ਪਾਤਾ ਹੈ ਨਾ, ਥੋੜ੍ਹੀ ਜਿਹੀ ਲੱਸੀ ਜ਼ਿਆਦਾ ਹੋਣ ਲੱਗ ਗਈ ਹੈ ਦੁੱਧ ਦੇ ਹਿਸਾਬ ਨਾਲ। ਬੰਦ ਕਰ ਦਈਏ ਫਿਰ। ਉਹ ਦਿੰਦੇ ਰਹੇ ਦਵਾਈ ਤੁਸੀਂ ਭੁੱਖ ਦੀ ਹੈ ਟੋਨੀ? ਉਹ ਜਿਹੜੀ ਕਾਲੀ ਦਵਾਈ ਦਿੰਦੇ ਹੁੰਦੇ ਆ, ਉਹ ਦਿੰਦੇ ਸੀ ਫਿਰ? ਉਹ ਮੁੱਕ ਗਿਆ। ਜਦੋਂ ਮੁੱਕਦਾ ਹੁੰਦਾ ਤੁਹਾਨੂੰ ਆਖਿਆ ਵੀ ਡੈਡੀ ਨੂੰ ਕਿਉਂ ਨਹੀਂ ਕਹਿੰਦੇ ਹੁੰਦੇ, ਮੰਗਾਉਂਦੇ ਕਿਉਂ ਨਹੀਂ ਹੁੰਦੇ? ਦ ਉਹ ਦੱਸਿਆ ਕਰੋ।